ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਆਏ ਨੇ ਤੁਹਾਡੇ Monika Dhawan ਤੁਹਾਡੇ ਚੈਨਲ ਦੇ ਨਾਲ, ਜੋ ਕਿ ਤੁਸੀਂ ਸਭ ਜਾਣਦੇ ਹੋ। ਚੈਨਲ ਦਾ ਨਾਮ Monika Dhawan Official ਹੈ ਤੇ ਮੇਰਾ YouTube ਦਾ ਪੇਜ ਵੀ Monika Dhawan Official ਹੈ। ਤੇ ਹੁਣ ਅਸੀਂ ਇੰਸਟਾਗ੍ਰਾਮ ਵੀ ਚਲਾ ਰਹੇ ਹਾਂ ਤੇ ਇੰਸਟਾਗ੍ਰਾਮ ਦੇ ਵਿੱਚ ਵੈਸੇ ਤਾਂ ਦੇਖਿਆ ਜਾਏ ਮੈਂ ਸਿਰਫ ਫੋਟੋ ਹੀ ਆਪਣੀਆਂ ਡਾਲ ਰਹੀ ਹਾਂ, ਕਿਉਂਕਿ ਵੀਡੀਓਜ਼ ਜਦੋਂ ਵੀ ਮੈਂ ਡਾਲਦੀ ਹਾਂ ਨਾ ਤੇ ਉਹ ਡਬਲ ਵੀਡੀਓਜ਼ ਪੈ ਜਾਂਦੀ ਆ। ਉਹ ਫੇਸਬੁੱਕ ਦੇ ਉੱਪਰ ਵੀ ਚੜ੍ਹ ਜਾਂਦੀ ਹੈ ਤੇ ਮਤਲਬ ਇੰਸਟਾ 'ਤੇ ਵੀ ਪੈ ਜਾਂਦੀ। ਉਹ ਜਿਹਦੇ ਕਾਰਨ ਕੀ ਹੁੰਦਾ ਕਿ ਡਬਲ ਡਬਲ ਵੀਡੀਓਜ਼ ਮੇਰੇ ਫੇਸਬੁੱਕ ਦੇ ਉੱਪਰ ਸ਼ੋਅ ਹੋਣ ਲੱਗ ਪੈਂਦੀਆਂ। ਤੋ ਇਸ ਲਈ ਮੈਂ ਇਸ ਚੀਜ਼ ਦਾ ਸੋਚਿਆ ਕਿ ਚਲੋ ਫੋਟੋਸ ਹੀ ਕਾਫੀ ਇੰਸਟਾ 'ਤੇ ਹੈ ਤੇ ਬਾਕੀ ਫੇਸਬੁੱਕ ਚੈਨਲ ਔਰ ਮੇਰਾ YouTube ਦਾ ਚੈਨਲ ਜਿਹੜੇ ਮੇਰਾ ਪਰਿਵਾਰ ਫੈਮਿਲੀ ਮਤਲਬ ਦੇਖਦੇ ਨੇ ਤੇ ਵੀਡੀਓਜ਼ ਨੂੰ ਮਤਲਬ ਬਹੁਤ ਵਧੀਆ ਮਤਲਬ ਸਪੋਰਟ ਕਰਦੇ ਨੇ, ਹੈ ਨਾ। ਤੇ ਹਾਂਜੀ, ਬਾਕੀ ਤੁਹਾਨੂੰ ਮੈਂ ਦੱਸ ਦਵਾਂ, ਇੱਕ ਨਾ ਉਹ ਛੋਟੀ ਜਿਹੀ ਗੱਲ ਤੁਹਾਡੇ ਨਾਲ ਕਰਨਾ ਚਾਹੁੰਦੀ ਹਾਂ ਸਾਂਝੀ। ਤੇ ਤੁਹਾਡੇ ਨਾਲ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅੱਜ ਉਹ ਨਾ ਦੋ ਤੋਂ ਤਿੰਨ ਦਿਨ ਹੋ ਚੱਲੇ ਨੇ ਲਗਾਤਾਰ ਇੱਕ ਨਾ ਵੀਡੀਓਸ ਜਿਹੜੀਆਂ ਉਹ ਆ ਰਹੀਆਂ ਨੇ ਫੇਸਬੁੱਕ ਦੇ ਉੱਪਰ। ਗਣੇਸ਼ ਜੀ ਦਾ ਟਾਈਮ ਪੀਰੀਅਡ ਜਿਹੜਾ ਨਿਕਲ ਚੁੱਕਿਆ ਹੈ ਗਣਪਤੀ ਬਾਬਾ ਜੀ ਦਾ, ਤੇ ਤੁਹਾਨੂੰ ਪਤਾ ਕਈ ਲੋਕਾਂ ਨੇ ਨਾ ਬਹੁਤ ਵੱਡੀਆਂ ਫੋਟੋਆਂ ਬਣਾਈਆਂ, ਬਹੁਤ ਹੀ ਵੱਡੀਆਂ, ਮਤਲਬ ਮੈਕਸੀਮਮ ਉਹਦੀ ਫੋਟੋਜ਼ ਦਾ ਰੇਟ ਹੀ ਮਤਲਬ ਪੰਜ ਹਜ਼ਾਰ ਤੋਂ ਪਲੱਸ ਜਿਹੜੀਆਂ ਫੋਟੋਆਂ ਦਾ ਰੇਟ, ਤੁਸੀਂ ਹਿਸਾਬ ਲਗਾ ਲਓ ਤੇ ਉਹਦਾ ਫੋਟੋਆਂ ਦਾ ਕਿੰਨਾ ਵੇਟ ਹੋਏਗਾ। ਤੇ ਇੱਕ ਚੀਜ਼ ਨਾ ਮੈਨੂੰ ਬੜੀ ਹੀ ਗਲਤ ਲੱਗੀ ਕਿ ਮਤਲਬ ਗਣਪਤੀ ਬਾਬਾ ਜੀ ਨੂੰ ਕਿਸ ਤਰ੍ਹਾਂ ਮਤਲਬ ਸੰਗਲ ਪਾ ਕੇ ਉਹ ਮਿਲਦੀ ਹੈ ਨਾ ਜਿਹੜੀ ਅੱਜ ਕੱਲ੍ਹ ਮਸ਼ੀਨ ਚੱਲਦੀ ਆ ਮਿੱਟੀ ਨੂੰ ਢਾਉਣ ਵਾਸਤੇ, ਘਰ ਢਾਉਣ ਵਾਸਤੇ, ਹੈ ਨਾ, ਉਸ ਤਰ੍ਹਾਂ ਦੇ ਉਹ ਮਸ਼ੀਨ ਨੂੰ ਲੈ ਕੇ ਤੇ ਗਣਪਤੀ ਬਾਬਾ ਜੀ ਦੇ ਇਹ ਸ਼ੋਲਡਰਸ ਤੇ ਇਹ ਸ਼ੋਲਡਰਸ ਦੇ ਉੱਪਰ ਨਾ ਚੈਨਾਂ ਬੰਨੀਆਂ, ਸੰਗਲੇ ਜਿਹਨੂੰ ਕਹਿੰਦੇ ਸੰਗਲੇ, ਤੇ ਸੰਗਲੇ ਬੰਨ੍ਹ ਕੇ ਨਾ ਬਾਬਾ ਜੀ ਦੇ, ਤੇ ਮਤਲਬ ਉਹ ਇੱਕ ਦੋ ਚਾਰ ਭਈਏ ਭੂਈਏ ਜਿਹੇ ਹੈਗੇ ਆ, ਤੇ ਉਹ ਕੀ ਕਰ ਰਹੇ, ਭਈਏ ਵੀ ਲਗਾ ਲਓ, ਕਾਰੋ ਕਾਰੀਗਰ ਵੀ ਲਗਾ ਲਓ, ਕੁਛ ਵੀ ਲਗਾ ਲਓ, ਕਿਉਂਕਿ ਜਿਹੜੇ ਜਲ ਪ੍ਰਵਾਹ ਕਰਨ ਵਾਲੇ ਹੁੰਦੇ ਆ ਮੈਕਸੀਮਮ ਉਹਨਾਂ ਨੂੰ ਉਹਨਾਂ ਦਾ ਤਾਂ ਇੱਕ ਟਾਰਡ ਹੁੰਦਾ ਕਿ ਕਿਸ ਤਰ੍ਹਾਂ ਮਤਲਬ ਹਰ ਇੱਕ ਚੀਜ਼ ਨੂੰ ਕਰਨਾ, ਪਰ ਮੈਂ ਉਹ ਚਾ ਟਾਰਡ ਨੂੰ ਨਹੀਂ ਪਸੰਦ ਕਰਾਂਗੀ। ਉਹਨਾਂ ਨੇ ਕੀ ਕੀਤਾ, ਗਣਪਤੀ ਬਾਬਾ ਜੀ ਦੇ ਉੱਪਰ ਪੈਰ ਰੱਖ ਰੱਖ ਕੇ ਨਾ ਕਿੱਦਾਂ ਉਹਨਾਂ ਨੂੰ ਮਤਲਬ ਪਾਣੀ ਦੇ ਅੰਦਰ ਦਬਾ ਰਹੇ ਨੇ ਤੇ ਕਿੰਨੀ ਮਤਲਬ ਘਟੀਆ ਤੇ ਕਿੰਨੀ ਗੰਦੀ ਹਰਕਤ ਕਰ ਰਹੇ ਨੇ। ਪਹਿਲਾਂ ਤਾਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਇੰਨੀਆਂ ਇੰਨੀਆਂ ਮਹਿੰਗੀਆਂ ਮੂਰਤੀਆਂ ਲਿਆ ਕੇ ਦਸ ਦਸ ਦਿਨ ਤੁਸੀਂ ਉਹਨਾਂ ਨੂੰ ਰੱਖਦੇ ਹੋ, ਉਹਨਾਂ ਦੀ ਪਾਠ ਪੂਜਾ ਕਰਦੇ ਹੋ, ਸਭ ਕੁਛ ਕਰਕੇ, ਤੇ ਜਦੋਂ ਗਣਪਤੀ ਬਾਬਾ ਜੀ ਨੂੰ ਮਤਲਬ ਜਲ ਪ੍ਰਵਾਹ ਕਰਨ ਦੀ ਵਾਰੀ ਆਉਂਦੀ ਹੈ ਤੇ ਕਿੱਦਾਂ ਤੁਸੀਂ ਮਤਲਬ ਉਹਨਾਂ ਦਾ ਅਪਮਾਨ ਕਰਦੇ ਹੋ, ਕਿੰਨਾ ਮਤਲਬ ਉਹਨਾਂ ਨੂੰ ਪਰੇਸ਼ਾਨ ਕਰਦੇ ਹੋ। ਤੇ ਤੁਸੀਂ ਚੀਜ਼ ਓਨੀ ਕੁ ਹੀ ਲਵੋ ਜਿੰਨੀ ਕੁ ਚੀਜ਼ ਤੁਹਾਡੇ ਲਈ ਵਧੀਆ, ਮਤਲਬ ਘਰ ਵਿੱਚ ਵੀ ਰਵੇ ਤੇ ਜਲ ਪ੍ਰਵਾਹ ਕਰਨ ਲੱਗਿਆਂ ਵੀ ਵਧੀਆ ਰਵੇ। ਤੇ ਉਹ ਚੀਜ਼ ਨਾ ਮੈਨੂੰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਮਤਲਬ ਫੀਲ ਹੋਈ।
ਉਸ ਕਮੈਂਟ ਸੈਕਸ਼ਨ 'ਤੇ ਸ਼ਾਇਦ ਕਦੀ ਮੇਰਾ ਅਗਰ ਤੁਹਾਡੇ ਵੀ ਫੇਸਬੁੱਕ ਦੇ ਉੱਪਰ ਸ਼ੋਅ ਹੋਏਗਾ ਤੇ ਦੇਖਣਾ, ਮੈਂ ਉਹਨਾਂ ਨੂੰ ਕਮੈਂਟ ਦੇ ਵਿੱਚ ਲਿਖਿਆ ਕਿ ਤੁਸੀਂ ਇੰਨੀਆਂ ਇੰਨੀਆਂ ਵੱਡੀਆਂ ਫੋਟੋਆਂ ਲਿਆਉਣ ਦਾ ਫਾਇਦਾ ਤੇ ਤੁਹਾਨੂੰ ਤਦ ਆ ਜਾਂ ਤਾਂ ਤੁਸੀਂ ਫੁੱਲਾਂ ਦੀ ਤਰ੍ਹਾਂ ਸਜਾਵਟ ਕਰਕੇ ਬਾਬਾ ਜੀ ਨੂੰ ਘਰ ਨੂੰ ਲੈ ਕੇ ਆਉਂਦੇ ਹੋ ਅਤੇ ਫੁੱਲਾਂ ਦੀ ਤਰ੍ਹਾਂ ਉਹਨਾਂ ਨੂੰ ਬਹਾਉਣ ਦੀ ਵੀ ਜਾਚ ਸਿੱਖੋ। ਇੱਕ, ਦੋ, ਤਿੰਨ ਪੌੜੀਆਂ ਅਗਰ ਅਸੀਂ ਸੀੜੀ ਨਾਲ ਉਤਰ ਕੇ ਨਦੀ ਉਹ ਪਾਰ ਜਾਂ ਮਤਲਬ ਨਹਿਰ ਲਗਾ ਲਓ ਜਾਂ ਕੁਛ ਵੀ ਲਗਾ ਲਓ, ਜਿਹੜਾ ਵੀ ਹੁੰਦਾ ਆਪਣਾ ਜਲ ਪ੍ਰਵਾਹ ਕਰਨ ਦਾ ਘਾਟ ਵਗੈਰਾ, ਤੇ ਉੱਤਰ ਕੇ ਬੰਦਾ ਆਪ ਕਰ ਲਵੇ ਜਲ ਪ੍ਰਵਾਹ ਤੇ ਉਹ ਜ਼ਿਆਦਾ ਵਧੀਆ। ਅਤੇ ਸੰਗਲੇ ਬੰਨ੍ਹ ਕੇ ਪੈਰਾਂ ਦੇ ਨਾਲ ਉਹਨਾਂ ਨੂੰ ਥੱਲੇ ਥੱਲੇ ਕਰਨਾ, ਇਹ ਦੱਸੋ ਕਿੱਥੋਂ ਦੀ ਸਾਡੀ ਮਤਲਬ ਪਰੰਪਰਾ ਵਾ, ਕਿੱਥੋਂ ਦਾ ਮਤਲਬ ਇਹ ਗਿਆਨ ਹੈ? ਮੈਂ ਤਾਂ ਉਸ ਚੀਜ਼ ਨੂੰ ਨਹੀਂ ਮੰਨਦੀ, ਮੈਂ ਤਾਂ ਸਿਰਫ ਇਸ ਚੀਜ਼ ਨੂੰ ਮੰਨਦੀ। ਹੁਣ ਦੇਖਿਆ ਜਾਵੇ, ਮੈਂ ਸਾਲ ਦੇ ਸਿਰਫ ਇੱਕ ਹੀ ਤਿਉਹਾਰ ਕੰਪਲਸਰੀ ਸਮਝਦੀ ਹਾਂ, ਉਹ ਹੈਗਾ ਦੁਰਗਾ ਅਸ਼ਟਮੀ। ਅਤੇ ਜਦੋਂ ਇਹ ਅਕਤੂਬਰ ਦੇ ਵਿੱਚ ਹੁਣ ਮਤਲਬ ਜਿਸ ਤਰ੍ਹਾਂ ਸਾਡੇ ਦੁਰਗਾ ਅਸ਼ਟਮੀ ਬਾਈ ਤਰੀਕ ਨੂੰ ਆ ਰਹੇ ਨੇ, ਅਤੇ ਮੈਂ ਦੁਰਗਾ ਮਾ ਮਾਈਆ ਜੀ ਦੀ ਫੋਟੋਸ ਵਗੈਰਾ ਲਿਆਉਣਾ ਜਾਂ ਉਹਨਾਂ ਦਾ ਪੂਜਨ ਕਰਨਾ ਜਾਂ ਪਾਠ ਕਰਨਾ ਜਾਂ ਮਤਲਬ ਉਹਨਾਂ ਦੇ ਵਰਤ ਰੱਖਣੇ, ਅਤੇ ਸੱਤ ਤੋਂ ਸੱਤ ਦਿਨ ਆ ਜਾਣ, ਅੱਠ ਦਿਨ ਆ ਜਾਣ, ਮੈਂ ਮਤਲਬ ਓਨੀ ਕੁ ਹੀ ਮਤਲਬ ਆਪਣੇ ਪੂਜਨ ਨੂੰ ਕਰ ਸਕਦੀ ਹਾਂ ਜਿੰਨੀ ਮੇਰੀ ਖੁਦ ਦੀ ਆਪਣੀ ਅੰਦਰਲੀ ਸ਼ਰਧਾ। ਅਤੇ ਲੋਕਾਂ ਨੂੰ ਦਿਖਾਉਣ ਪਿੱਛੇ ਜਾਂ ਲੋਕਾਂ ਨੂੰ ਸਜਾਵਟ ਪਿੱਛੇ ਜਾਂ ਲੋਕਾਂ ਲਈ ਇਹ ਸਭ ਕੁਛ ਕਰਨਾ, ਇਹਨਾਂ ਨੂੰ ਇਹ ਨਹੀਂ ਪਤਾ ਕਿ ਪਾਪ ਅਤੇ ਜਿਹੜਾ ਕਰਮ ਹੈ ਉਹ ਸਾਡੇ ਮੱਥੇ ਵਰਨਾ, ਨਾ ਕਿ ਲੋਕਾਂ ਦੇ ਮੱਥੇ ਨਹੀਂ ਵਰਨਾ। ਅਤੇ ਉਹ ਚੀਜ਼ ਮੈਨੂੰ ਕਿਤੇ ਨਾ ਕਿਤੇ ਬਹੁਤ ਫੈਕਟ ਲੱਗੀ, ਬਹੁਤ ਜ਼ਿਆਦਾ, ਅਤੇ ਵਧੀਆ ਨਹੀਂ ਲੱਗਦਾ ਜੀ। ਗਣਪਤੀ ਬਾਬਾ ਜੀ ਨੂੰ ਪਿਆਰ ਨਾਲ ਲਿਆਏ ਹੋ ਅਤੇ ਮਤਲਬ ਪਿਆਰ ਨਾਲ ਹੀ ਉਹਨਾਂ ਨੂੰ ਵਿਦਾ ਕਰੋ। ਹੁਣ ਮੈਂ ਵੀ ਗਣਪਤੀ ਬਾਬਾ ਜੀ ਦੇ ਇੱਕ ਛੋਟੇ ਜਿਹੇ ਪ੍ਰੋਗਰਾਮ 'ਤੇ ਗਈ ਸੀ ਅਤੇ ਬੜਾ ਹੀ ਮਤਲਬ ਸੋਹਣੀ ਤਰ੍ਹਾਂ ਉਹਨਾਂ ਨੇ ਫੋਟੋਸ ਨੂੰ ਮਤਲਬ ਆਪ ਸੀੜੀਆਂ 'ਤੇ ਉਤਰ ਕੇ ਨੀਚੇ ਪਾਣੀ ਦੀ ਤਰ੍ਹਾਂ ਉਹਨਾਂ ਨੂੰ ਵਹਾਇਆ, ਫਿਰ ਫੁੱਲਾਂ ਦਾ ਵਹਾਇਆ, ਫਿਰ ਉਹਨਾਂ ਨੇ ਜੋਤ ਮਤਲਬ ਪਿੱਛੇ ਬਾਬਾ ਜੀ ਦੇ ਮਤਲਬ ਜਿਸ ਤਰ੍ਹਾਂ ਜਦੋਂ ਅਸੀਂ ਮੂਰਤੀ ਨੂੰ ਸਥਾਪਨਾ ਕਰਦੇ ਹਾਂ ਜਾਂ ਫੁੱਲਾਂ ਦੀ ਵਰਖਾ ਕਰਦੇ ਹਾਂ ਜਾਂ ਜੋਤ ਮਤਲਬ ਲਗਾਉਂਦੇ ਹਾਂ ਕਿ ਮਤਲਬ ਚਲੋ ਉਹ ਮਤਲਬ ਚਾਨਣ ਦੇ ਰਾਹੀਂ ਜਾਂ ਮਤਲਬ ਸ਼ਾਂਤੀ ਰਾਹੀਂ ਜਾਂ ਸਾਡੇ ਕਸ਼ਟਾਂ ਰਾਹੀਂ ਉਹ ਵੀ ਚੀਜ਼ ਪਾਣੀ ਦੀ ਵਰਗੂ ਵਹਿ ਜਾਏ, ਹੈ ਨਾ। ਅਤੇ ਉਹ ਤਾਂ ਮਤਲਬ ਮੰਨਿਆ ਕਿ ਬੜੀ ਸੋਹਣੀ ਚੀਜ਼ ਉਹਨਾਂ ਨੇ ਕੀਤੀ, ਅਤੇ ਪਰ ਉਹ ਚੀਜ਼ ਚੰਗੀ ਨਹੀਂ ਕਿ ਅਸੀਂ ਪਤਾ ਨਹੀਂ ਕਿੰਨੇ ਕਿੰਨੇ ਵੇਟ ਦੀਆਂ ਮੂਰਤੀਆਂ ਲਿਆ ਕੇ, ਹੈ ਨਾ, ਉਹਨਾਂ ਨੂੰ ਮਤਲਬ ਬੜਾ ਤਰੀਕੇ ਨਾਲ ਸ਼ਾਨ ਬਾਟ ਕਰਨੀ ਅਤੇ ਜਦੋਂ ਜਾਣ ਦਾ ਸਮਾਂ ਹੋਵੇ ਤਾਂ ਉਹਦਾ ਮਤਲਬ ਮਤਲਬ ਪੂਰਾ ਅਪਮਾਨ ਕਰਨਾ, ਉਹ ਚੀਜ਼ ਨਹੀਂ ਵਧੀਆ ਲੱਗੀ। ਅਤੇ ਬਾਕੀ ਤੁਸੀਂ ਮੈਨੂੰ ਦੱਸਣਾ ਕਿ ਮੇਰੀ ਗੱਲਬਾਤ ਤੁਹਾਨੂੰ ਇਹਦੇ ਵਿੱਚ ਕੁਛ ਨਾ ਕੁਛ ਨਜ਼ਰ ਆਇਆ ਕਿ ਨਹੀਂ ਆਇਆ, ਕਿਉਂਕਿ ਮੈਨੂੰ ਦੇਖੋ ਜੋ ਮੈਂ ਲਾਈਫ ਦੀ ਨਾ ਸਭ ਤੋਂ ਵੱਡੀ ਮੇਰੀ ਪ੍ਰੋਬਲਮ ਇਹੀ ਹੈ, ਮੈਂ ਲਾਈਫ ਦੀ ਨਾ ਛੋਟੀ ਛੋਟੀਆਂ ਗੱਲਾਂ ਵੀ ਆਪਣੇ ਦਿਮਾਗ ਦੇ ਵਿੱਚ ਰੱਖਦੀ। ਹੁਣ ਇਹਨਾਂ ਦੇ ਨਾਲ ਮੇਰੀ ਕੋਈ ਗੱਲ ਹੋ ਰਹੀ ਸੀ ਅਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਦੇਖੋ ਸਾਲ ਕਿੰਨੀ ਜਲਦੀ ਬੀਤ ਗਿਆ।
ਸਾਲ ਬੀਤ ਜਾਂਦਾ, ਮਹੀਨੇ ਬੀਤ ਜਾਂਦੇ ਆ, ਦਿਨ ਬੀਤ ਜਾਂਦੇ ਆ, ਸੰਨ ਬੀਤ ਜਾਂਦਾ, ਪਰ ਕੁਛ ਗੱਲਾਂ ਸਾਡੇ ਖੁਦ ਦੇ ਦਿਮਾਗ ਦੇ ਵਿੱਚ, ਚਾਹੇ ਫਿਰ ਉਹ ਸਾਡੇ ਨੋਨ ਹੋਣ ਚਾਹੇ ਨੋਨ ਪਰਸਨਸ ਹੋਣ, ਕਿਸੇ ਦੇ ਵੀ ਤਰ੍ਹਾਂ ਦੇ ਕਿਉਂ ਨਾ ਹੋਣ ਰਿਸ਼ਤੇ, ਤੇ ਉਹ ਕਿਤੇ ਨਾ ਕਿਤੇ ਜਿਨ੍ਹਾਂ ਦੀਆਂ ਗੱਲਾਂ ਸਾਡੇ ਦਿਮਾਗ ਦੇ ਵਿੱਚ ਟੁੱਕ ਜਾਂਦੀਆਂ ਨਾ, ਤੇ ਮੈਂ ਕਹਿੰਦੀ ਉਹ ਮਰਨੋਂ ਇਨਸਾਨ ਮਰ ਜਾਵੇ ਪਰ ਦਿਮਾਗ 'ਚੋਂ ਨਹੀਂ ਨਿਕਲਦੀਆਂ ਤੇ ਨਹੀਂ ਨਿਕਲਦੀਆਂ। ਤੇ ਕੁਛ ਲੋਕ ਥੋੜ੍ਹੇ ਜਿਹੇ ਲਾਪਰਵਾਹ ਹੁੰਦੇ ਨੇ, ਇੱਧਰੋਂ ਸੁਣੀ ਇੱਧਰੋਂ ਕੱਢੀ, ਕੋਈ ਟੈਨਸ਼ਨ ਹੀ ਨਹੀਂ, ਛੱਡੋ ਪਰੇ ਕੀ ਹੋਣਾ ਕੀ ਨਹੀਂ ਹੋਣਾ। ਇਹ ਸਿਰਫ ਮੈਂ ਆਪਣੀ ਸੋਚ ਕਹਿੰਦੀ ਕਿ ਮੇਰੇ ਵਰਗੇ ਕੁਛ ਲੋਕ ਇਸ ਤਰ੍ਹਾਂ ਦੇ ਵੀ ਹੋਣਗੇ ਜਿਹੜੇ ਕਿ ਮਤਲਬ ਦਿਮਾਗ 'ਤੇ ਇੱਕ ਛੋਟੀ ਛੋਟੀਆਂ ਗੱਲਾਂ ਦਾ ਵੀ ਇੰਨਾ ਐਗਜ਼ਾਮਪਲ ਲੈ ਲੈਂਦੇ ਆ ਕਿ ਉਹਨਾਂ ਨੂੰ ਉਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਹਰ ਸਾਲ ਦੀ ਤਰ੍ਹਾਂ, ਹਰ ਦਿਨ ਦੀ ਤਰ੍ਹਾਂ, ਹਰ ਟਾਈਮ ਦੀ ਤਰ੍ਹਾਂ ਉਹ ਖਟਕਦੀਆਂ ਹੀ ਰਹਿੰਦੀਆਂ ਉਹਨਾਂ ਦੇ ਦਿਮਾਗ ਦੇ ਵਿੱਚ। ਤੇ ਇਸ ਲਈ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿੰਦੀ ਹਾਂ ਕਿ ਸ਼ਰਧਾ ਓਨੀ ਰੱਖੋ ਜਿੰਨੀ ਤੁਹਾਡੀ ਭੁਗਤਾਈ ਜਾਵੇ, ਓਵਰ ਸ਼ਰਧਾ ਨਾ ਰੱਖੋ ਜਿਹੜੇ ਲੋਕਾਂ ਨੂੰ ਵਿਖਾਈ ਜਾਵੇ। ਤੇ ਅਪਮਾਨ ਤੇ ਕਰਮ ਇਹ ਦੋਨੋਂ ਲੇਖੇ ਲੱਗਦੇ ਨੇ, ਚਾਹੇ ਰੱਬ ਆਣ ਕੇ ਲਵੇ ਤੇ ਚਾਹੇ ਫਿਰ ਇਨਸਾਨੀਅਤ ਤੌਰ 'ਤੇ ਲਵੇ। ਸੋ ਬਾਕੀ thank you so ਮੱਚ ਸਮਾਂ ਔਰ ਟਾਈਮ ਦੇਣ ਲਈ, ਮੇਰੀ ਵੀਡੀਓਜ਼ ਨੂੰ ਹਰ ਟਾਈਮ 'ਤੇ ਦੇਖਣ ਲਈ। ਤੇ ਬਹੁਤ ਵਧੀਆ ਲੱਗਦਾ ਮੇਰਾ ਪਰਿਵਾਰ ਫੇਸਬੁੱਕ ਸਮਾਂ ਨਿਕਾਲ ਕੇ ਮੇਰੀ ਵੀਡੀਓਜ਼ ਨੂੰ ਚੈੱਕ ਕਰਦਾ। ਤੇ ਬਾਕੀ ਦੇਖੋ ਜੀ, ਅਗਰ ਮੇਰੀ ਗੱਲਬਾਤ ਦੇ ਵਿੱਚ ਤੁਹਾਨੂੰ ਕੋਈ ਵੀ ਗੁੱਸਾ ਜਾਂ ਨਾਰਾਜ਼ਗੀ ਹੋਵੇ ਤਾਂ ਦਿਲੋਂ ਮੈਂ ਤੁਹਾਡੇ ਕੋਲੋਂ ਮਾਫੀ ਮੰਗਦੀ ਹਾਂ। So thank you so much, ਧੰਨਵਾਦ, ਟੇਕ ਕੇਅਰ ਜੀ, ਬਾਏ ਬਾਏ।